ਸਵਾਗਤ ਹੈ ਜੀ ਤੁਹਾਡਾ ਨਿਊਜ਼ 22 ਟੀਵੀ ਚੈਨਲ ਤੇ। ਮਸੰਦਾ, ਜੋ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਇਹ ਪਿੰਡ ਪੈਂਦਾ, ਹਲਕਾ ਕਰਤਾਰਪੁਰ ਵਿੱਚ। ਸੋ ਜਿੱਥੇ ਇਸ ਟਾਈਮ ਮੈਂ ਤੁਹਾਨੂੰ ਲਾਈਵ ਤਸਵੀਰਾਂ ਸਾਂਝੀਆਂ ਕਰਨ ਜਾ ਰਿਹਾ। ਸੋ ਗੁਰੂ ਰਵਿਦਾਸ ਭਵਨ ਰੰਧਾਵਾ ਮਸੰਦਾ, ਜਿੱਥੇ ਕਿ ਲੰਗਰ ਹਾਲ ਜਿਹੜਾ ਉਹਦੇ ਨਾਲ ਜਿਹੜਾ ਉੱਥੇ ਉਸਾਰੀ ਦਾ ਕੰਮ ਚੱਲ ਰਿਹਾ। ਸੋ ਰੰਧਾਵਾ ਮਸੰਦਾ ਸ਼੍ਰੀ ਗੁਰੂ ਰਵਿਦਾਸ ਭਵਨ, ਸੋ ਜਿੱਥੇ ਨਾਲ ਜਗ੍ਹਾ ਨਾਲ ਹੀ ਮੈਂ ਤੁਹਾਨੂੰ ਦਿਖਾ ਰਿਹਾ, ਨਾਲ ਦੀ ਬਿਲਕੁਲ ਨਾਲ ਜਗ੍ਹਾ ਨੇ। ਸੋ ਜਿੱਥੇ ਲੰਗਰ ਜਿਹੜੀ ਹਾਲ ਜਿਹੜਾ ਉਸਾਰੀ ਦਾ ਕੰਮ ਚੱਲ ਰਿਹਾ। ਸੋ ਕਾਫੀ ਜਿਹੜੇ ਪਿੰਡ ਦੇ ਲੋਕ, ਜਿਹੜੇ ਸਮੂਹ ਸਮਾਜ ਦੇ ਲੋਕ ਨੇ, ਸੋ ਕਾਫੀ ਇੱਥੇ ਇਕੱਠ ਨਜ਼ਰ ਆ ਰਿਹਾ। ਸੋ ਬਹੁਤ ਜੋਰਾਂ ਸ਼ੋਰਾਂ ਨਾਲ ਜਿਹੜਾ ਕੰਮ ਕਹਿ ਸਕਦੇ ਹੋ ਕਿ ਬਹੁਤ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਆ। ਸੋ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਸ਼੍ਰੀ ਗੁਰੂ ਰਵਿਦਾਸ ਭਵਨ ਰੰਧਾਵਾ ਮਸੰਦਾ। ਸੋ ਲੰਗਰ ਹਾਲ ਦੀਆਂ ਤਸਵੀਰਾਂ ਦੇਖ ਸਕਦੇ ਹੋ। ਸੋ ਰੰਧਾਵਾ ਮਸੰਦਾ ਪਿੰਡ ਦੀਆਂ ਤਸਵੀਰਾਂ ਆ, ਜਿੱਥੇ ਕਿ ਇਸ ਟਾਈਮ ਜਿਹੜੇ ਮਿਸਤਰੀ, ਜਿਹੜੇ ਲੇਬਰ, ਜੋ ਪਿੰਡ ਦੇ ਲੋਕ ਸਾਰੇ ਇਕੱਠੇ ਹੋ ਕੇ ਜਿਹੜਾ ਆਪਣਾ ਜਿਹੜਾ ਕੰਮ ਕਰ ਰਹੇ ਨੇ। ਸੋ ਜਿਹੜਾ ਲੰਗਰ ਹਾਲ ਦੀ ਜਿਹੜੀ ਉਸਾਰੀ ਜਿਹੜੀ ਚੱਲ ਰਹੀ ਆ। ਸੋ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਪਿਆ ਨਿਊਜ਼ 22 ਟੀਵੀ ਚੈਨਲ ਤੋਂ, ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਸੋ ਸਾਥੀਓ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਇਸ ਟਾਈਮ ਨਿਊਜ਼ 22 ਟੀਵੀ ਚੈਨਲ ਤੇ ਦੇਖ ਸਕਦੇ ਹੋ। ਸੋ ਰੰਧਾਵਾ ਮਸੰਦਾ ਪਿੰਡ ਦੀਆਂ ਤਸਵੀਰਾਂ, ਜਿੱਥੇ ਕਿ ਸ਼੍ਰੀ ਗੁਰੂ ਰਵਿਦਾਸ ਭਵਨ ਰੰਧਾਵਾ ਮਸੰਦਾ, ਸੋ ਜਿੱਥੇ ਲੰਗਰ ਜਿਹੜਾ ਹਾਲ ਦੀ ਜਿਹੜੀ ਉਸਾਰੀ ਜਿਹੜੀ ਹੋ ਰਹੀ ਆ। ਸੋ ਤਸਵੀਰਾਂ ਮੈਂ ਤੁਹਾਨੂੰ ਇਸ ਟਾਈਮ ਦਿਖਾ ਰਿਹਾ, ਰੰਧਾਵਾ ਮਸੰਦਾ ਪਿੰਡ ਦੀਆਂ ਤਸਵੀਰਾਂ ਆ, ਜਿੱਥੇ ਲੰਗਰ ਹਾਲ ਜਿਹੜਾ ਬਣ ਰਿਹਾ ਆ। ਸੋ ਬਾਕੀ ਆਪਾਂ ਇੱਥੇ ਗੱਲਬਾਤ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਇਸ ਜਗ੍ਹਾ ਦਾ ਕੋਈ ਦੱਸਿਆ ਜਾ ਰਿਹਾ ਕੋਈ 4-5 ਸਾਲ ਤੋਂ ਜਿਹੜਾ ਡਿਸਪਿਊਟ ਵੀ ਚੱਲ ਰਿਹਾ ਸੀਗਾ। ਸੋ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਜਿਹੜਾ ਡਿਸਪਿਊਟ ਕਿਉਂ ਚੱਲ ਰਿਹਾ ਸੀ ਜਾਂ ਕੀ ਕਾਰਨ ਸੀ, ਉਸ ਬਾਰੇ ਵੀ ਆਪਾਂ ਜਿਹੜੀ ਗੱਲਬਾਤ ਕਰਾਂਗੇ। ਸੋ ਇੱਥੇ ਦੇ ਜਿਹੜੇ ਮੋਹਤਬਰ ਵਿਅਕਤੀ ਨੇ, ਸੋ ਜਿਹੜੇ ਆਏ ਨੇ, ਸੋ ਉਹਨਾਂ ਨਾਲ ਵੀ ਆਪਾਂ ਇਸ ਬਾਰੇ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਕੀ ਡਿਸਪਿਊਟ ਸੀ ਜਿਹੜਾ ਇਹ ਜਗ੍ਹਾ ਜਿਹੜੀ ਬਿਲਕੁਲ ਬਿਲਕੁਲ ਪਹਿਲਾਂ ਚਾਰ ਦੀਵਾਰੀ ਜਿਹੜੀ ਇਹਦੀ ਕੀਤੀ ਗਈ ਸੀ। ਸੋ ਉਹ ਕੁਝ ਸਮੇਂ ਬਾਅਦ ਜਿਹੜਾ ਚਾਰ ਦੀਵਾਰੀ ਹੋਣ ਤੋਂ ਬਾਅਦ ਜਿਹੜਾ ਕੰਮ ਕਰਿਆ ਬੰਦ ਕਰ ਦਿੱਤਾ ਗਿਆ ਸੀਗਾ। ਸੋ ਦੁਬਾਰਾ ਫਿਰ ਜਿਹੜਾ ਨਵੇਂ ਸਿਰੇ ਜਿਹੜਾ ਇਹ ਕਹਿ ਸਕਦੇ ਹੋ ਕਿ ਜਿਹੜਾ ਕੰਮ ਸ਼ੁਰੂ ਕੀਤਾ ਗਿਆ। ਸੋ ਪਿੰਡ ਦੇ ਲੋਕ, ਜਿਹੜੇ ਸਮੂਹ ਸਮਾਜ ਦੇ ਲੋਕ, ਰਵਿਦਾਸੀਆ ਸਮਾਜ ਦੇ ਲੋਕ ਸਾਰੇ ਇਕੱਠੇ ਹੋ ਕੇ ਜਿਹੜਾ ਇਹ ਇਸ ਟਾਈਮ ਜਿਹੜਾ ਲੰਗਰ ਹਾਲ ਦੀ ਜਿਹੜੀ ਉਸਾਰੀ ਜਿਹੜੀ ਕੀਤੀ ਜਾ ਰਹੀ ਆ। ਸੋ ਪਿੰਡ ਦੇ ਲੋਕ ਲੱਗੇ ਨੇ। ਸੋ ਮੈਂ ਤੁਹਾਡੇ ਨਾਲ ਤਸਵੀਰਾਂ ਤੁਹਾਨੂੰ ਇਸ ਟਾਈਮ ਸਾਂਝੀਆਂ ਕਰਦਾ ਪਿਆ ਪਿੰਡ ਰੰਧਾਵਾ ਮਸੰਦਾ ਦੀਆਂ, ਸ਼੍ਰੀ ਗੁਰੂ ਰਵਿਦਾਸ ਭਵਨ ਲੰਗਰ ਹਾਲ ਦੀਆਂ ਤਸਵੀਰਾਂ ਦੇਖ ਸਕਦੇ ਹੋ।
ਥੋੜੀ ਐ ਨੂੰ ਕਰ ਲਓ ਸ਼ੁਰੂ ਭਾਜੀ, ਘੋੜੀ ਥੋੜੀ ਐ ਨੂੰ ਕਰ ਲਓ, ਥੋੜੀ ਐ ਨੂੰ ਕਰੋ, ਇੱਕ ਘੋੜੀ ਹੋਰ ਲਾਉਣੀ ਆਪਾਂ।
ਫੱਟਾ ਛੋਟਾ ਪਾਇਓ ਵਿੱਚ।
ਜੋਨੀ, ਐ ਨੂੰ ਕਰੋ, ਕਹਿੰਦਾ ਲਾਓ ਪੱਕੀ ਪਰੇ, ਘੋੜੀ ਐ ਨੂੰ ਕਰੋ ਜੋਨੀ, ਨਾਲੇ ਉੱਪਰ ਹੀ ਲਾ ਜੋਨੀ ਘੋੜੀ, ਜਗ੍ਹਾ ਬਹੁਤ ਆ।
ਅੱਗੇ ਜਾ ਬੰਦੇ ਇੱਧਰ, ਦੋ ਬੰਦੇ ਦੇ ਪਿੱਛੇ ਇੱਧਰ। ਬੰਦੇ ਭੇਜੋ ਯਾਰ ਦੋ ਇੱਧਰ।
ਹੋਰ ਅੱਗੇ ਨੂੰ ਹੋ ਜਾ, ਹੋਰ ਦੱਸ, ਹੋਰ ਅੱਗੇ ਨੂੰ ਹੋ ਜਾ, ਹੋਰ ਅੱਗੇ ਨੂੰ ਹੋ ਜਾ, ਲੈ ਫੜ।
ਕੜਾਹੀਆਂ ਹੀ ਐਣੀ ਆ। ਕੜਾਹੀਆਂ ਤੁਸੀਂ ਇੱਧਰ ਨੂੰ ਇਦਾਂ ਨਹੀਂ ਘੱਲ ਦੇਣਾ, ਜੇ ਘੱਲੀ ਜਾਓ ਤੇ ਕੰਮ ਹੋ ਜਾਣਾ।
ਭਾਈ ਫੇਰ ਇੱਧਰ ਕੜਾਹੀ ਚੱਲੀ।
ਆ ਲਓ।
ਛੋਟਾ ਲਾਓ, ਨਿਕਲਦਾ ਨਹੀਂ ਬਾਅਦ ਚੋਂ।
ਆ ਲੈ।
ਦੇਖੋ ਤਾਂ ਆਉਣਾ। ਆ ਚੱਕ ਲਓ ਨਾਲ ਨਾਲ ਕੜਾਹੀਆਂ ਯਾਰ, ਚੱਕ ਲਓ। ਅੱਗੇ ਚਲੋ।
ਸੋ ਤਸਵੀਰਾਂ ਤੁਹਾਡੇ ਨਾਲ ਇਸ ਟਾਈਮ ਸਾਂਝੀਆਂ ਕਰਦੇ ਪਏ ਆ, ਪਿੰਡ ਰੰਧਾਵਾ ਮਸੰਦਾਂ ਦੀਆਂ ਤਸਵੀਰਾਂ ਆ, ਜਿੱਥੇ ਸ਼੍ਰੀ ਰਵਿਦਾਸ ਭਵਨ, ਸੋ ਜਿੱਥੇ ਲੰਗਰ ਹਾਲ ਜਿਹੜੀ ਉਸਾਰੀ ਦਾ ਜਿਹੜਾ ਕੰਮ ਚੱਲ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਇਸ ਟਾਈਮ ਨਿਊਜ਼ 22 ਟੀਵੀ ਚੈਨਲ ਜਲੰਧਰ ਤੋਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਇੱਕ ਭਾਈ ਪਰੇ ਲਾ ਦਿਓ ਇੱਕ ਪਾਸੇ। ਇੱਕ ਬੰਦਾ ਯਾਰ ਇੱਥੇ ਭੇਜੋ।
ਉਹ ਤਾਂ ਇੱਥੇ ਵੀ ਪੈਂਦਾ ਆ, ਉਹ ਬੰਦਾ ਇੱਧਰ।
ਯਾਰ ਤੁਹਾਡਾ ਇੱਥੇ ਦੂਰ ਦਾ ਕੰਮ ਨਹੀਂ ਹੈ, ਉਹ ਕੋਈ ਅੰਦਰ ਇੱਥੇ ਕੱਢ ਕੇ ਫੜ
ਅੰਮੇ ਨਿਕਲ ਜਾ ਕੇ ਯਾਰ। ਆ ਫੜ ਯਾਰ, ਫੜ। ਐਵੇਂ ਨਖਰੇ ਜਿਹੇ ਕਰੀ। ਫੜਾਓ ਯਾਰ।
ਸੋ ਸਾਥੀਓ, ਤੁਹਾਡੇ ਨਾਲ ਤਸਵੀਰਾਂ ਦਿਖਾ ਰਹੇ ਹਾਂ, ਤੁਹਾਨੂੰ ਸਾਂਝੀਆਂ ਕਰਦੇ ਪਏ ਹਾਂ। ਪਿੰਡ ਦੇ ਜਿਹੜੇ ਸਮੂਹ ਸਮਾਜ ਦੇ ਜਿਹੜੇ ਲੋਕ ਨੇ, ਸੋ ਇਸ ਟਾਈਮ ਜਿਹੜੀ ਆਪਣੀ ਉਹ ਸੇਵਾ ਕਰਦੇ ਪਏ ਨੇ। ਸੋ ਲੰਗਰ ਹਾਲ ਦੀ ਜਿਹੜੀ ਉਸਾਰੀ ਕੀਤੀ ਜਾ ਰਹੀ ਆ ਪਿੰਡ ਰੰਧਾਵਾ ਮਸੰਦਾਂ ਦੇ ਵਿੱਚ। ਸੋ ਤਸਵੀਰਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਟਾਈਮ ਸਾਂਝੀਆਂ ਕਰਦੇ ਪਏ ਹਾਂ। ਨਿਊਜ਼ 22 ਟੀਵੀ ਚੈਨਲ ਤੋਂ ਸਿੱਧੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲਾਈਵ। ਸੋ ਆਪਾਂ ਗੱਲਬਾਤ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਇੱਥੇ ਮੋਹਤਬਰ ਵਿਅਕਤੀ ਪਹੁੰਚੇ ਨੇ ਪਿੰਡ ਰੰਧਾਵਾ ਮਸੰਦਾਂ ਦੇ, ਜੋ ਇਸ ਟਾਈਮ ਜਿਹੜਾ ਕੰਮ ਚੱਲਦਾ ਪਿਆ ਆ, ਸ਼੍ਰੀ ਰਵਿਦਾਸ ਭਵਨ ਰੰਧਾਵਾ ਮਸੰਦਾਂ ਵਿੱਚ ਲੰਗਰ ਹਾਲ ਦੀ ਉਸਾਰੀ ਦਾ ਕੰਮ ਚੱਲਦਾ ਪਿਆ ਆ। ਸੋ ਪਹਿਲਾਂ ਤਾਂ ਹਲੋ ਸਰ।
ਤੁਸੀਂ ਆ ਜਾਓ ਇੱਧਰ।
ਇੱਧਰ, ਇੱਧਰ।
ਇਧਰੋਂ ਲੈਣ ਪੈਣੀ। ਕੋਈ ਨਹੀਂ, ਇੱਦਾਂ ਆ ਜਾਣੀ ਵਿੱਚ, ਉੱਥੋਂ ਖੜੇ ਹੋਏ ਤਾਂ।
ਸਹੀ ਰਹੂ ਭਾਜੀ ਇਹ ਤਾਂ।
ਬਹੁਤ ਵਧੀਆ।
ਸਰ, ਆਪਣਾ ਪਹਿਲਾਂ ਨਾਮ ਦੱਸੋ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਗਿਆਨ ਚੰਦ ਹੈ ਜੀ। ਮੇਰਾ ਨਾਂ ਗਿਆਨ ਚੰਦ ਜੀ। ਮੈਂ ਸਕੱਤਰ ਸ਼੍ਰੀ ਗੁਰੂ ਰਵਿਦਾਸ ਭਵਨ ਰੰਧਾਵਾ ਮਸੰਦਾਂ। ਮੈਂ ਕੋਈ 32-33 ਸਾਲ ਤੋਂ ਗੁਰੂ ਘਰ ਦੀ ਸੇਵਾ ਜਿਹੜੀ ਆ, ਉਹ ਸਕੱਤਰ ਦੇ ਤੌਰ ਤੇ ਨਿਭਾ ਰਿਹਾ ਜੀ।
ਪਿੱਛੇ ਗੱਡੀਆਂ ਆਉਂਦੀਆਂ, ਗੱਡੀਆਂ।
ਹਾਂਜੀ।
ਅੱਛਾ ਸਰ, ਅੱਜ ਸ਼੍ਰੀ ਰਵਿਦਾਸ ਭਵਨ ਰੰਧਾਵਾ ਮਸੰਦਾਂ ਦੇ ਜਿਹੜੀ ਸਾਰੇ ਪਿੰਡ ਦੇ ਲੋਕ ਇਕੱਠੇ ਹੋਏ ਨੇ, ਸੋ ਉਸਾਰੀ ਚੱਲ ਰਹੀ ਆ, ਲੰਗਰ ਹਾਲ ਦੱਸਿਆ ਜਾ ਰਿਹਾ ਕਿ ਲੰਗਰ ਹਾਲ ਦੀ ਉਸਾਰੀ ਚੱਲ ਰਹੀ ਆ। ਸੋ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਜਿਹੜਾ ਕੋਈ ਦੱਸਿਆ ਗਿਆ ਸੀਗਾ ਕਿ ਇਹਦਾ ਕੋਈ ਡਿਸਪਿਊਟ ਵੀ ਚੱਲ ਰਿਹਾ ਸੀ ਇਹ ਜਗ੍ਹਾ ਦਾ, ਸੋ ਕਿੰਨੇ ਸਾਲ ਤੋਂ ਚੱਲ ਰਿਹਾ ਸੀ ਤੇ ਇਹਦਾ ਹੁਣ ਜਿਹੜਾ ਸੋਲੂਸ਼ਨ ਨਿਕਲਿਆ ਆ, ਕਿੱਦਾਂ ਨਿਕਲਿਆ, ਉਹ ਦੱਸਿਓ।
ਇਹ ਜੀ ਆਪਣੇ ਸ਼੍ਰੀ ਗੁਰੂ ਰਵਿਦਾਸ ਭਵਨ ਦੇ ਨਾਲ ਲੰਗਰ ਹਾਲ ਦੀ ਉਸਾਰੀ ਕੋਈ 8-9 ਸਾਲ ਪਹਿਲਾਂ ਆਰੰਭ ਕੀਤੀ ਸੀਗੀ।
15 ਸਾਲ ਪਹਿਲਾਂ। 15 ਸਾਲ ਪਹਿਲਾਂ।
ਆਰੰਭ ਕੀਤੀ ਗਈ ਸੀਗੀ ਤੇ ਉਸ ਦੇ ਵਿੱਚ ਇਹ ਆ ਵੀ ਅਸੀਂ ਲੰਗਰ ਹਾਲ ਜਿਹੜਾ ਆ, ਉਹ ਉਸਾਰੀ ਅਧੀਨ ਨਹੀਂ ਸੀਗਾ, ਬਟ ਪਿੰਡ ਦੇ ਇੱਕ ਨੰਬਰਦਾਰ ਸੀਗਾ ਜੁਗਲ ਕਿਸ਼ੋਰ, ਉਸ ਦੇ ਵੱਲੋਂ ਇਹ ਜੋ ਅਦਾਲਤ ਦੇ ਵਿੱਚੋਂ ਸਟੇ ਲਿਆ ਗਿਆ ਸੀਗਾ, ਜਿਸ ਦੀ ਵਜ੍ਹਾ ਕਰਕੇ ਉਹ ਜਿਹੜਾ ਕੰਮ ਸਾਡਾ ਬੰਦ ਪਿਆ ਸੀਗਾ। ਉਹ ਸਟੇ ਜਿਹੜਾ ਸੀਗਾ, ਉਹ ਕੋਈ ਮਿਡ ਟਰਮ ਸਟੇ ਸੀਗਾ, ਕੋਈ ਲੰਬੀ ਸਟੇ ਨਹੀਂ ਸੀਗਾ। ਉਹ ਫਿਰ ਕੋਈ ਸਾਡੇ ਕੋਲ ਫੰਡਾਂ ਦੀ ਘਾਟ ਕਰਕੇ ਅਸੀਂ ਜਿਹੜਾ ਉਹ ਕੰਮ ਸਾਡਾ ਜਿਹੜਾ ਸੀਗਾ, ਉਹ ਸਟਿਲ ਪਿਆ ਸੀਗਾ, ਅਸੀਂ ਉਹ ਕੰਮ ਨਹੀਂ ਕਰ ਸਕੇ। ਬਟ ਉਹ ਜਦੋਂ ਵੀ ਇਹ ਜਿਹੜਾ ਅਸੀਂ ਕੋਈ ਇੱਥੇ ਕੰਮ ਕਰਨਾ ਸ਼ੁਰੂ ਕਰਦੇ ਸੀਗੇ ਤੇ ਜੁਗਲ ਕਿਸ਼ੋਰ ਵੱਲੋਂ ਕੋਈ ਨਾ ਕੋਈ ਬਹਾਨਾ ਲਾ ਕੇ ਇੱਥੇ ਝਗੜਾ ਕਰਨ ਦੀ।
ਜੁਗਲ ਕਿਸ਼ੋਰ ਕੌਣ ਆ?
ਇਹ ਜੁਗਲ ਕਿਸ਼ੋਰ ਪਿੰਡ ਦਾ ਇਹ ਬ੍ਰਾਹਮਣ ਆ, ਇਹ ਨੰਬਰਦਾਰ ਆ ਜੀ। ਇਹ ਜਦੋਂ ਵੀ ਇਹਨੂੰ ਮੌਕਾ ਮਿਲਦਾ ਸੀਗਾ, ਇਹ ਮਤਲਬ ਬਹਾਨਾ ਭਾਲਦਾ ਸੀ ਝਗੜਾ ਕਰਨ ਦਾ।
ਕਿਉਂ, ਕਾਰਨ ਕੀ ਸੀ, ਵਜ੍ਹਾ ਕੀ ਸੀ ਜਿਹੜਾ ਇਹ ਹਰ ਵੇਲੇ ਡਿਸਪਿਊਟ ਪੈਂਦਾ ਸੀ ਤੁਹਾਡੀ ਜਗ੍ਹਾ ਤੇ?
ਇਹ ਕਾਰਨ ਹੈਗਾ, ਇਹ ਜਾਤੀ ਕਾਰਨ ਸੀਗਾ।
ਅੱਛਾ ਜੀ।
ਹੋਰ ਕੋਈ ਸਾਡੀ ਇਹਦੇ ਨਾਲ ਕੋਈ ਪੁਰਾਣੀ ਦੁਸ਼ਮਣੀ ਨਹੀਂ ਸੀ, ਕੋਈ ਰੰਜਿਸ਼ ਨਹੀਂ ਸੀ। ਬਾਅਦ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਝਗੜਾ ਕਰਕੇ ਸਾਨੂੰ ਇਹਨੇ ਜਾਤੀ ਸੂਚਕ ਸ਼ਬਦ ਵੀ ਬੋਲੇ। ਉਹਦਾ ਜਿਹੜਾ ਮਾਮਲਾ ਆ, ਇਹਦੇ ਤੇ ਮਕਸੂਦਾਂ ਥਾਣੇ ਦੇ ਵਿੱਚ ਦਰਜ ਵੀ ਹੋਇਆ। ਉਹ ਜਿਹੜਾ ਉਸ ਤੋਂ ਬਾਅਦ ਹਾਂਜੀ, ਇਹਨੇ ਕੋਵਿਡ ਚੱਲਦੇ ਸਮੇਂ ਤੇ ਇਹਨੇ ਆਪਣੀ ਮਾਤਾ ਦਾ ਜਿਹੜਾ ਆ ਉਹ ਬਿਮਾਰੀ ਦਾ ਸਰਟੀਫਿਕੇਟ ਪੇਸ਼ ਕਰਕੇ ਬੋਗਸ ਇਹਨੇ ਆਪਣੀ ਬੇਲ ਲਈ ਸੀਗੀ।
ਕਾਰਵਾਈ ਹੋਈ ਕੋਈ ਉਸ ਤੋਂ ਬਾਅਦ?
ਤੇ ਇਹ ਆ ਵੀ ਉਦੋਂ ਦਾ ਇਹ ਬੇਲ ਤੇ ਚੱਲ ਰਿਹਾ ਆ, ਪਰ ਇਹ ਜਿਹੜੀਆਂ ਮਾੜੀਆਂ ਮੋਟੀਆਂ ਹਰਕਤਾਂ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ ਆ ਔਰ ਧਾਰਮਿਕ ਜਿਹੜੀਆਂ ਸਾਡੀਆਂ ਭਾਵਨਾਵਾਂ ਆ, ਉਹਨਾਂ ਨੂੰ ਇਹ ਭੜਕਾ ਰਿਹਾ ਆ। ਇਹ ਜਦੋਂ ਵੀ ਅਸੀਂ ਕੋਈ, ਕਿਉਂਕਿ ਸਾਡੀ ਇਹ ਬਹੁਤ ਵੱਡੀ ਮਜਬੂਰੀ ਸੀ, ਕਿਉਂਕਿ ਲੰਗਰ ਹਾਲ ਜਿਹੜਾ ਆ ਉਹ ਸਾਡਾ ਕੋਈ ਨਿੱਜੀ ਮਾਮਲਾ ਨਹੀਂ ਆ, ਉਹ ਸਾਰੇ ਭਾਈਚਾਰੇ ਦਾ, ਗਰੀਬ ਲੋਕਾਂ ਦਾ ਉਹ ਮਾਮਲਾ ਸੀਗਾ। ਕਿਉਂਕਿ ਦੁੱਖ ਸੁੱਖ ਦੇ ਵਿੱਚ ਜਦੋਂ ਕੋਈ ਵੀ ਦੁੱਖ ਸੁੱਖ ਦੀ ਗੱਲ ਹੁੰਦੀ ਸੀਗੀ ਤਾਂ ਸਾਡੇ ਸਮਾਜ ਦੇ ਕੋਲ ਘਰਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਜਗ੍ਹਾ ਆ, ਉਹਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਐਡਜਸਟ ਨਹੀਂ ਸੀ ਕਰ ਪਾਉਂਦੇ। ਇਸ ਕਰਕੇ ਗੁਰੂ ਘਰ ਦੇ ਵਾਸਤੇ ਅਸੀਂ ਲੰਗਰ ਹਾਲ ਤਾਂ ਤਿਆਰ ਕੀਤਾ ਸੀ ਵੀ ਦੁੱਖ ਸੁੱਖ ਦੇ ਸਮੇਂ ਸਾਡੇ ਸਮਾਜ ਦੇ ਲੋਕ ਇੱਥੇ ਆਪਣੇ ਜਿਹੜੇ ਆ ਕੰਮਕਾਰ ਜਿਹੜੇ ਆ ਉਹ ਲੰਗਰ ਪਾਣੀ ਦੇ ਆਪਣੇ ਰਿਸ਼ਤੇਦਾਰਾਂ, ਸਾਕ ਸੰਬੰਧੀਆਂ ਨੂੰ, ਭਾਈਚਾਰੇ ਨੂੰ ਉਹ ਛਕਾ ਸਕਣ। ਸਾਡੀ ਇਹ ਮਜਬੂਰੀ ਕਰਕੇ ਅਸੀਂ ਇਹ ਬਾਰ-ਬਾਰ ਅਸੀਂ ਜਦੋਂ ਕੰਮ ਸ਼ੁਰੂ ਕਰਦੇ ਆ, ਪਰ ਇਹ ਰੋੜਾ ਬਣਦਾ ਸੀਗਾ ਤੇ ਉੱਥੇ ਫਿਰ ਝਗੜੇ ਦੀ ਸਥਿਤੀ ਪੈਦਾ ਹੁੰਦੀ ਸੀਗੀ। ਹੁਣ ਫਿਰ ਅਸੀਂ ਹੁਣ ਕੰਮ ਸ਼ੁਰੂ ਦੁਬਾਰਾ ਕੀਤਾ ਸੀਗਾ। ਇਹ ਆ ਵੀ ਇਹਦਾ ਜਿਹੜਾ ਸੁਭਾਅ ਹੀ ਇਸ ਤਰ੍ਹਾਂ ਦਾ ਆ।
ਹੁਣ ਇੱਕ ਮੈਨੂੰ ਇਹ ਜਾਣਕਾਰੀ ਦਿਓ ਵੀ ਜਿਹੜਾ ਹੁਣ ਤੁਹਾਡਾ ਡਿਸਪਿਊਟ ਖਤਮ ਹੋ ਚੁੱਕਾ, ਕੰਮ ਸ਼ੁਰੂ ਹੋ ਗਿਆ, ਉਹ ਤੁਹਾਡਾ ਡਿਸਪਿਊਟ ਕਿੱਦਾਂ ਹੱਲ ਹੋਇਆ, ਇਹਦੇ ਬਾਰੇ ਦੱਸੋ।
ਉਹ ਜਿਹੜਾ ਡਿਸਪਿਊਟ ਆ ਸਾਡਾ, ਇਹ ਅਦਾਲਤ ਦੇ ਵਿੱਚ ਮਾਮਲਾ ਸੀਗਾ। ਸਰਦਾਰ ਬਲਕਾਰ ਸਿੰਘ ਜੀ, ਇਹ ਆ ਵੀ ਸਿਵਲ ਜੱਜ ਸੀਗੇ, ਉਹਨਾਂ ਦੇ ਕੋਲ 18 ਦੇ ਵਿੱਚ ਉਹਨੇ ਡਿਸਾਈਡ ਕਰ ਦਿੱਤਾ ਸੀਗਾ ਕਿ ਇਹ ਪਿੰਡ ਦੇ ਪੰਚਾਇਤ ਦੀ ਸਹਿਮਤੀ ਦੇ ਨਾਲ ਤੁਸੀਂ ਇਹ ਜਿਹੜਾ ਲੰਗਰ ਹਾਲ ਆ, ਉਹਦੀ ਤੁਸੀਂ ਉਸਾਰੀ ਕਰ ਸਕਦੇ ਆ। ਉਹ ਆਰਡਰ ਸਾਡੇ ਪਾਸ ਸਟਿਲ ਪਏ ਸੀਗੇ, ਆਰਡਰ ਸਾਡੇ ਕੋਲ ਸਟੈਂਡ ਕਰਦੇ ਸੀਗੇ।
ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਸੀ ਜਿਹੜਾ?
ਇਹ ਪਿੰਡ ਦੀ ਪੰਚਾਇਤੀ ਇਹ ਆ ਜ਼ਮੀਨ ਸੀਗੀ ਪੰਚਾਇਤ ਦੇ। ਇਹ ਆ ਵੀ ਅਸੀਂ ਸਰਪੰਚ ਦੇ ਨਾਲ ਸਹਿਮਤੀ ਕੀਤੀ ਹੈ। ਉਹਨਾਂ ਨੇ ਜਿਹੜੇ ਆਰਡਰ ਸੀਗੇ, ਉਹਨਾਂ ਦੇ ਮੁਤਾਬਕ ਸਰਪੰਚ ਸਾਹਿਬ ਨੇ ਆਪਣਾ ਮਤਾ ਪਾਇਆ। ਮਤੇ ਦੇ ਮੁਤਾਬਕ ਅਸੀਂ ਇਹ ਕੰਮ ਜਿਹੜਾ ਸ਼ੁਰੂ ਕੀਤਾ ਸੀਗਾ।
ਜੋ ਅਦਾਲਤ ਨੇ ਆਰਡਰ ਦਿੱਤਾ, ਉਹਦੇ ਹਿਸਾਬ ਨਾਲ ਮਤਾ
ਉਹਦੇ ਹਿਸਾਬ ਨਾਲ ਮਤਾ ਪਾਇਆ ਗਿਆ ਪੰਚਾਇਤ ਵੱਲੋਂ, ਤੇ ਉਹਦੇ ਹਿਸਾਬ ਦੇ ਨਾਲ ਹੀ ਇਹ ਸਾਡੇ ਪਿੰਡ ਦੇ ਸਾਰੇ ਨਗਰ ਨਿਵਾਸੀਆਂ ਨੇ, ਪਤਵੰਤਿਆਂ ਨੇ ਔਰ ਸਾਰੀ ਪੰਚਾਇਤ ਇਸ ਗੱਲ ਦੇ ਨਾਲ ਸਹਿਮਤ ਆ, ਨੰਬਰਦਾਰ ਵੀ ਸਹਿਮਤ ਆ। ਤੇ ਇਹ ਆ ਵੀ ਤਾਂ ਇਹ ਕੰਮ ਜਿਹੜਾ ਲੰਗਰ ਹਾਲ ਦਾ ਅਸੀਂ ਸ਼ੁਰੂ ਕੀਤਾ ਸੀ।
ਕਹਿਣ ਦਾ ਤੁਹਾਡਾ ਜਿਹੜੀ ਜਗ੍ਹਾ ਤੁਹਾਨੂੰ ਪੰਚਾਇਤ ਨੇ ਲਿਖਤੀ ਰੂਪ ਦੇ ਵਿੱਚ ਮਤਾ ਪਾ ਕੇ ਪਿੰਡ ਨੂੰ, ਮਤਲਬ ਗੁਰੂ ਘਰ ਨੂੰ ਜਗ੍ਹਾ ਦੇ ਦਿੱਤੀ ਆ।
ਦੇ ਦਿੱਤੀ ਹੈ ਵੀ ਤੁਸੀਂ ਇੱਥੇ ਉਸਾਰੀ ਕਰ ਸਕਦੇ ਆ।
ਪਿੰਡ ਸਹਿਮਤ ਆ, ਜ਼ਿਮੀਂਦਾਰ।
ਪਿੰਡ ਸਹਿਮਤ ਆ, ਸਾਰਾ ਨਗਰ ਸਹਿਮਤ ਸੀਗਾ।
ਸਹਿਮਤ ਆ, ਲੇਕਿਨ ਫਿਰ ਇੱਕ ਬੰਦੇ ਨੂੰ ਕੀ ਪ੍ਰੋਬਲਮ ਸੀ ਜਿਹੜਾ ਬੰਦਾ ਤੁਹਾਡੇ ਤੇ ਬਾਰ-ਬਾਰ ਤੁਹਾਡੇ ਤੇ ਐਲੀਗੇਸ਼ਨ ਲਾ ਰਿਹਾ ਜਾਂ ਤੁਹਾਡਾ ਅੜਿੱਕਾ ਬਣ ਰਿਹਾ ਕੰਮ ਦੇ ਵਿੱਚ?
ਇਹਨੇ ਸਾਡੇ ਨਾਲ ਇੱਥੇ ਅਸੀਂ ਕੰਮ ਕਰ ਰਹੇ ਸੀਗੇ, ਕੋਈ ਪੁਰਾਣਾ ਜਿਹੜਾ ਨਲਕਾ ਸੀ ਉਹਨੂੰ ਅਸੀਂ ਉਖਾੜ ਰਹੇ ਸੀਗੇ, ਤਾਂ ਸਾਨੂੰ ਇੱਥੇ ਆ ਕੇ ਮੈਨੂੰ ਤੇ ਪ੍ਰਧਾਨ ਪਰਮਜੀਤ ਨੂੰ ਇਹਨੇ ਜਾਤੀ ਸੂਚਕ ਸ਼ਬਦ ਬੋਲੇ ਆ। ਉਹ ਮਾਮਲਾ ਅਸੀਂ ਪੁਲਿਸ ਦੇ ਕੋਲ ਲੈ ਕੇ ਗਏ ਆ। ਇਹਦੇ ਖਿਲਾਫ ਐਸਸੀ ਐਕਟ ਦੇ ਤਹਿਤ ਪਰਚਾ ਦਰਜ ਹੋਇਆ। ਪਰਚਾ ਦਰਜ ਹੋਣ ਤੋਂ ਬਾਅਦ ਇਹਨੇ ਆਪਣੀ ਰੰਜਿਸ਼ ਜਿਹੜੀ ਹੈ ਉਸੇ ਤਰ੍ਹਾਂ ਜਾਰੀ ਰੱਖੀ ਹੈ ਤੇ ਸਾਨੂੰ
ਦੁਬਾਰਾ ਹੁਣ ਤੁਹਾਡੇ ਕੋਲ ਦੱਸਿਆ ਗਿਆ ਵੀ ਜਦੋਂ ਕੰਮ ਸ਼ੁਰੂ ਕੀਤਾ ਗਿਆ, ਕੋਈ ਦੁਬਾਰਾ ਵੀ ਫਿਰ ਕੋਈ ਉਹਨਾਂ ਨੇ ਕੋਈ ਡਿਸਪਿਊਟ
ਹਾਂਜੀ।
ਦੁਬਾਰਾ ਫਿਰ ਇਹ ਡੀਸੀ ਸਾਹਿਬ ਕੋਲ ਪੇਸ਼ ਹੋਇਆ।
ਹੁਣ ਦੁਬਾਰਾ ਅਸੀਂ ਜਦੋਂ ਹੁਣ ਕੰਮ ਸ਼ੁਰੂ ਕੀਤਾ ਆ, ਇਹਨੇ ਕੰਪਲੇਂਟ ਜਿਹੜੀ ਆ ਉਹ ਪਹਿਲਾਂ ਬੀਡੀਓ ਆਫਿਸ ਦੇ ਵਿੱਚ ਇਹ ਗਿਆ ਹੈਗਾ ਤੇ ਉਹਨਾਂ ਨੇ
ਬੀਡੀਪੀਓ ਦਾ ਕੀ ਨਾਮ ਆ?
ਸਾਡੇ ਬੀਡੀਓ ਦਾ ਨਾਮ ਸਰਦਾਰ ਸੇਵਾ ਸਿੰਘ ਜੀ।
ਸੇਵਾ ਸਿੰਘ।
ਸਰਦਾਰ ਸੇਵਾ ਸਿੰਘ ਜੀ ਆ, ਉਹਨਾਂ ਦੇ ਪਾਸ ਗਿਆ ਸੀਗਾ।
ਉਹਨਾਂ ਵੱਲੋਂ ਕੀ ਕਹਿਣਾ? ਉਹਨਾਂ ਤੋਂ ਵੀ ਕੰਪਲੇਂਟ ਗਈ ਆ, ਉਹਨਾਂ ਵੱਲੋਂ ਕੀ ਕਹਿਣਾ?
ਹਾਂਜੀ, ਉਹਨਾਂ ਵੱਲੋਂ ਵੀ ਇਹ ਜਿਹੜੀ ਆ ਗੱਲਬਾਤ, ਇਹਨੂੰ ਕਿਹਾ ਵੀ ਤੂੰ ਇਹ ਧਾਰਮਿਕ ਮਾਮਲਾ ਹੈ, ਇਹਦੇ ਵਿੱਚ ਤੂੰ ਦਖਲਅੰਦਾਜ਼ੀ ਨਾ ਕਰ। ਅੱਛਾ। ਪਰ ਉਹਨਾਂ ਨੂੰ ਇਹ ਜਿਹੜੀ ਬਿਲਡਿੰਗ ਉਹ ਉਸਾਰਨਾ ਚਾਹੁੰਦੇ ਆ, ਉਹਨਾਂ ਨੂੰ ਕਰ ਲੈਣ ਦਿਓ। ਠੀਕ ਹੈ ਜੀ। ਤੇ ਕਿਉਂਕਿ ਸਾਡੇ ਕੋਲ ਆਰਡਰ ਆ, ਅਦਾਲਤ ਦਾ ਆਰਡਰ ਆ, ਆਰਡਰ ਦੀ ਕਾਪੀ ਜਿਹੜੀ ਹੈ ਉਹ ਸੰਬੰਧਿਤ ਡਿਪਾਰਟਮੈਂਟ ਕੋਲ ਵੀ ਆ ਔਰ ਪੁਲਿਸ ਡਿਪਾਰਟਮੈਂਟ ਦੇ ਕੋਲ ਵੀ ਆ।
ਪ੍ਰਸ਼ਾਸਨ ਨੂੰ ਬਕਾਇਦਾ ਦਿਖਾਈ ਗਈ ਹੈ ਜਿਹੜੀ ਕੋਰਟ ਆਰਡਰ ਦੀ ਕਾਪੀ ਸੀ।
ਉਹ ਰਾਤ ਵੀ ਉਹਦਾ ਪ੍ਰਸ਼ਾਸਨ ਜਿਹੜਾ ਹੈ, ਮਾਲ ਮਹਿਕਮੇ ਵਾਲੇ ਆਏ ਸੀਗੇ, ਜੇਈ ਤੇ ਆਪਣੇ ਪੰਚਾਇਤ ਸੈਕਟਰੀ, ਉਹਨਾਂ ਨੂੰ ਆਰਡਰਾਂ ਦੀ ਜਿਹੜੀ ਕਾਪੀ ਵੀ ਦੇ ਦਿੱਤੀ ਗਈ ਹੈ, ਉਹਨਾਂ ਨੂੰ WhatsApp ਵੀ ਉਹ ਕਰ ਦਿੱਤਾ ਗਿਆ ਆ।
ਉਸ ਤੋਂ ਬਾਅਦ ਉਹ ਕੀ ਕਹਿੰਦੇ
ਉਹਨਾਂ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਗਈ। ਉਹ ਐਜ਼ it is ਜਿੱਦਾਂ ਆਏ ਸੀਗੇ, ਉਹਨਾਂ ਨੇ ਆਪਣਾ ਜੋ ਉਹਨਾਂ ਦੀ ਡਿਊਟੀ ਸੀਗੀ, ਉਹਨਾਂ ਨੇ ਪੂਰੀ ਕੀਤੀ ਆ, ਉਹ ਦੇਖ ਗਏ ਆ। ਇੱਥੇ 200-400 ਜਿਹੜਾ ਆ ਲੇਡੀਜ਼ ਤੇ ਜਿਹੜੇ ਜੈਂਟਸ ਆ, ਉਹ ਇਕੱਤਰਿਤ ਹੋਏ ਸੀਗੇ।
ਸਮੂਹ ਸਮਾਜ
ਉਹਨਾਂ ਦੇ, ਹਾਂ, ਉਹਨਾਂ ਸਾਰਿਆਂ ਦੇ ਵਿਊਜ਼ ਉਹਨਾਂ ਨੇ ਲਏ ਆ, ਸਾਡੇ ਵੀ ਵਿਊਜ਼ ਲੈ ਕੇ ਔਰ ਸਾਰੀ ਸੰਗਤ ਦਾ ਵਿਊਜ਼ ਲੈ ਕੇ, ਉਹ ਸੁਣ ਕੇ ਜਿਹੜੇ ਆ ਉਸੇ ਤਰ੍ਹਾਂ ਹੀ ਉਹ ਵਾਪਸ ਜਿਹੜੇ ਆ ਉਹ ਚਲੇ ਗਏ ਹੈਗੇ ਆ। ਤੇ ਉਹਨਾਂ ਨੇ ਕੋਈ ਗੱਲਬਾਤ ਜਿਹੜੀ ਆ ਉਹ ਸਾਡੇ ਨਾਲ ਨਹੀਂ ਕੀਤੀ।
ਉਹਨਾਂ ਨੇ
ਪ੍ਰਸ਼ਾਸਨ ਵੱਲੋਂ ਤੁਹਾਨੂੰ ਭਰੋਸਾ ਦੇ ਦਿੱਤਾ ਗਿਆ ਕਿ ਤੁਸੀਂ ਜੋ ਪ੍ਰੂਫ ਦਿਖਾਉਣ ਤੋਂ ਬਾਅਦ?
ਉਹਨਾਂ ਨੇ ਉਹਨਾਂ ਨੇ ਨਹੀਂ, ਉਹਨਾਂ ਨੇ ਕਿਹਾ ਵੀ ਤੁਹਾਡੇ ਕੋਲ ਕੀ ਹੈਗਾ ਆ? ਮੈਂ ਕਿਹਾ ਵੀ ਮੇਰੇ ਕੋਲ ਆ ਕੋਰਟ ਦੇ ਆਰਡਰ ਆ, ਸਾਨੂੰ ਆਰਡਰ ਜਿਹੜਾ ਆ ਬਲਕਾਰ ਸਿੰਘ ਦੀ ਅਦਾਲਤ ਦਾ, ਉਹਦੇ ਮੁਤਾਬਕ ਅਸੀਂ ਕੰਮ ਸ਼ੁਰੂ ਕੀਤਾ ਆ। ਮੈਂ ਕਿਹਾ ਜਿਹੜੇ ਆਰਡਰਾਂ ਨਾਲ ਤੁਸੀਂ ਸਾਨੂੰ ਬੰਦ ਕਰਨ ਆਏ ਹੋ, ਸਾਨੂੰ ਉਹ ਆਰਡਰ ਜਿਹੜੇ ਰੀਸੈਂਟ ਆਰਡਰ ਹੈਗੇ ਆ, ਜੇ ਕੋਈ ਲੇਟੈਸਟ ਜਿਹੜੇ ਆਰਡਰ ਆ, ਉਹ ਸਾਨੂੰ ਤੁਸੀਂ ਦਿਖਾ ਦਿਓ ਤਾਂ ਅਸੀਂ ਕੰਪਲਾਈਂਸ ਕਰਾਂਗੇ, ਅਸੀਂ ਜਿਹੜਾ ਆ ਸਾਰੀ ਫਰਦਰ ਨਹੀਂ ਕਰਾਂਗੇ।
ਉਸਾਰੀ ਦਾ ਕੰਮ ਬੰਦ ਕਰ
ਅਸੀਂ ਬੰਦ ਕਰ ਦੇਵਾਂਗੇ। ਬਟ ਉਹਨਾਂ ਨੇ ਕਿਹਾ ਵੀ ਸਾਡੇ ਕੋਲ, ਇਹਦੇ ਕੋਲ ਸਟੇ ਆਰਡਰ ਪੁਰਾਣਾ ਸੀਗਾ, ਉਹ ਪੁਰਾਣਾ ਹੀ ਸਾਡੇ ਕੋਲ ਸਟੇ ਆਰਡਰ ਆ, ਉਹਨੂੰ ਲੈ ਕੇ ਕੰਪਲੇਂਟਾਂ ਕਰਦਾ।
ਪੁਰਾਣਾ ਸੀਗਾ ਜਿਹੜਾ ਸਟੇ ਆਰਡਰ, ਕਿੰਨੇ ਸਾਲ ਪੁਰਾਣਾ ਸੀ ਉਹ?
ਉਹ ਵੀ 5-6 ਸਾਲ ਪੁਰਾਣਾ ਹੈ ਜੀ ਉਹ।
5-6 ਸਾਲ ਪੁਰਾਣਾ ਸੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਸੋ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੀ?
ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਰਾ ਨਗਰ, ਸਾਰੀ ਸੰਗਤ, ਪੰਚਾਇਤ ਜਿਹੜੀ ਹੈ, ਜਦੋਂ ਇਸ ਧਾਰਮਿਕ ਕੰਮ ਦੇ ਨਾਲ ਸਹਿਮਤ ਹੈ ਤੇ ਉਹ ਆ ਵੀ ਇਹ ਆ ਵੀ ਇਸ ਪਿੰਡ ਦੇ ਇੱਕ ਬੰਦੇ ਨੂੰ ਜਿਹੜੀ ਹੈ ਉਹ ਕਿਉਂ ਤਕਲੀਫ ਹੈਗੀ ਆ। ਇਹ ਕੰਪਲੇਂਟ ਲੈ ਕੇ ਜਾਂਦਾ ਆ, ਪ੍ਰਸ਼ਾਸਨ ਜਿਹੜਾ ਆ ਉਹ ਪੱਬਾਂ ਭਾਰ ਹੋ ਜਾਂਦਾ ਉਹਦੇ ਜਿਹੜੀ ਐਪਲੀਕੇਸ਼ਨ ਦੀ ਕੰਪਲਾਈਂਸ ਕਰਨ ਵਾਸਤੇ। ਅਸੀਂ ਬਾਰ-ਬਾਰ ਪੰਚਾਇਤਾਂ ਲੈ ਕੇ ਗਏ ਆ, ਸਾਡੇ ਵਾਸਤੇ ਕਿਉਂ ਨਹੀਂ, ਸਾਡਾ ਪੱਖ ਜਿਹੜਾ ਕਿਉਂ ਨਹੀਂ ਉਹ ਦੇਖਿਆ ਜਾਂਦਾ? ਤੇ ਇਸ ਕਰਕੇ ਇਹ ਬੰਦਾ ਜਿਹੜਾ ਆ ਸਾਡੇ ਨਾਲ ਜਾਤੀ ਰੰਜਿਸ਼ ਕਰਕੇ ਇਹ ਸਾਡੇ ਇਹ ਕਾਰਵਾਈ ਧਾਰਮਿਕ ਭਾਵਨਾ ਵਿੱਚ ਦਖਲਅੰਦਾਜ਼ੀ ਕਰਦਾ ਆ।
ਪਹੁੰਚਾਈ ਆ ਉਹਨਾਂ ਨੇ।
ਅਗਰ ਸਾਡਾ ਕੰਮ ਰੋਕਣ ਵਾਸਤੇ ਆਉਂਦਾ ਆ, ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਇਹ ਭੜਕਾਉਂਦਾ ਆ, ਪ੍ਰਸ਼ਾਸਨ ਇਹਦੇ ਉੱਤੇ ਕਿਉਂ ਨਹੀਂ, ਇਹਦੇ ਤੇ ਧਾਰਮਿਕ ਭਾਵਨਾ ਦੇ ਖਿਲਾਫ ਇਹਦੇ ਕਿਉਂ ਨਹੀਂ ਕਾਰਵਾਈ ਕਰਦਾ?
ਤੁਹਾਡੀ ਕੀ ਮੰਗ ਹੈ ਕਿ ਉੱਤੇ ਕਾਨੂੰਨੀ ਕਾਰਵਾਈ
ਅਸੀਂ ਚਾਹੁੰਦੇ ਹਾਂ ਵੀ ਇਹਦੇ ਖਿਲਾਫ ਵੀ ਕੋਈ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ, ਤਾਂ ਕਿ ਇਹ ਅੱਗੇ ਤੋਂ ਸਾਡੇ ਧਾਰਮਿਕ ਮਾਮਲੇ ਦੇ ਵਿੱਚ ਕੋਈ ਇੱਦਾਂ ਦੀ ਦਖਲਅੰਦਾਜ਼ੀ ਨਾ ਕਰ ਸਕੇ।
ਸੋ ਹੁਣ ਇਸ ਟਾਈਮ ਜਿਹੜਾ ਕੰਮ ਚੱਲ ਰਿਹਾ ਤੁਹਾਡਾ ਬਿਲਕੁਲ, ਕੋਈ ਫਿਰ ਦੁਬਾਰਾ ਕੋਈ ਡਿਸਪਿਊਟ ਤੇ ਨਹੀਂ ਪਿਆ, ਕੋਈ ਦੁਬਾਰਾ ਆ ਕੇ ਕਿਸੇ ਨੇ ਰੋਕਿਆ?
ਨਹੀਂ, ਸਾਨੂੰ ਅਜੇ ਤੱਕ ਸਾਨੂੰ ਕਿਸੇ ਨੇ ਨਹੀਂ ਰੋਕਿਆ। ਅਸੀਂ ਜਿਹੜਾ ਕਾਰਜ ਆ, ਇਹ ਸੰਗਤਾਂ ਜਿਹੜੀਆਂ ਆ, ਇਹ ਇਸ ਗੱਲ ਤੇ ਬਜਿੱਦ ਹਨ ਕਿ ਸਾਡੇ ਗੁਰੂ ਘਰ ਦੇ ਕਾਰਜ ਹਨ, ਸਾਡੀ ਇਹ ਪ੍ਰੋਬਲਮ ਹੈਗੀ ਆ, ਇਹ ਕਿਸੇ ਦਾ ਨਿੱਜੀ ਮਾਮਲਾ ਨਹੀਂ, ਪਬਲਿਕ ਹਿੱਤ ਵਾਸਤੇ ਇਹ ਜਿਹੜਾ ਕੰਮ ਆ ਉਹ ਹੋ ਰਿਹਾ ਆ ਤੇ ਇਹ ਅਸੀਂ ਹਰ ਹਾਲਤ ਦੇ ਵਿੱਚ ਇਹ ਕਰਨਾ।
ਵਿੱਚ ਸਾਰੇ ਪਿੰਡ ਦੀ ਸਹਿਮਤੀ ਬਣੀ ਇੱਕ ਦੋ ਬੰਦਿਆਂ ਦੀ ਆ, ਸਾਰੇ ਪਿੰਡ ਦੀ ਸਹਿਮਤੀ।
ਸਾਰੇ ਪਿੰਡ ਦੀ ਸਹਿਮਤੀ ਬਣੀ। ਹਾਂਜੀ, ਬਿਲਕੁਲ। ਹਾਂਜੀ।
ਕੰਮ ਜਿਹੜਾ
ਸਾਡੇ ਕੋਲ ਪੰਚਾਇਤ ਦਾ ਮਤਾ ਪਾਇਆ ਆ, ਰੈਜੂਲੇਸ਼ਨ ਜਿਹੜਾ ਪਾਇਆ ਆ, ਉਹਦੇ ਸਾਰੀ ਪੰਚਾਇਤ ਸਹਿਮਤ ਆ। ਹਾਂਜੀ, ਸਾਡੇ ਕੋਲ ਸਾਡੇ ਸਰਪੰਚ ਸਾਹਿਬ ਵੀ ਮੌਕੇ ਤੇ ਹਾਜ਼ਰ ਆ, ਉਹ ਵੀ ਤੁਹਾਨੂੰ ਜਿਹੜਾ ਆ ਉਹ ਸਾਰੀ ਜਿਹੜੀ ਪੋਜੀਸ਼ਨ ਜਿਹੜੀ ਆ ਉਹ ਕਲੀਅਰ ਕਰ ਦੇਣਗੇ। ਸਾਬਕਾ ਸਰਪੰਚ ਵੀ ਸਾਡੇ ਪਾਸ ਖੜੇ ਆ, ਮੌਜੂਦਾ ਵੀ ਹੈਗੇ ਆ।
ਸਰਪੰਚ ਉਹਨਾਂ ਨਾਲ ਪਹਿਲਾਂ ਗੱਲ ਕਰਦੇ ਆ।
ਆ ਲਓ।
ਹਾਂਜੀ, ਆ ਜਾਓ।
ਸਰ, ਆਪਣਾ ਨਾਮ ਦੱਸ ਕੇ ਫਿਰ ਗੱਲਬਾਤ ਦੱਸੋ।
ਹਾਂਜੀ।
ਸਾਰੀ ਕੀ ਮਾਮਲਾ ਹੈ ਜਿਹੜਾ ਬਾਰ-ਬਾਰ ਜਿਹੜਾ ਤੁਹਾਡੇ ਪਿੰਡ ਦਾ ਹੀ ਬੰਦਾ ਇੱਕ ਅੜਚਣ ਪਾ ਰਿਹਾ ਬਾਰ-ਬਾਰ? ਸੋ ਸਾਰਾ ਪਿੰਡ ਇਕੱਠਾ ਹੈ, ਸਾਰਾ ਸਮਾਜ ਇੱਕ ਆ, ਗੁਰੂ ਘਰ ਦਾ ਕੰਮ ਆ, ਧਾਰਮਿਕ ਕਹਿ ਸਕਦੇ ਵੀ ਗੁਰੂ ਘਰ ਦਾ ਕੰਮ ਚੱਲ ਰਿਹਾ, ਤੇ ਬਾਰ-ਬਾਰ ਕਿਉਂ ਪ੍ਰੋਬਲਮ ਆ ਰਹੀ ਹੈ?
ਇਹ ਪਤਾ ਨਹੀਂ ਕਿ ਕਿਉਂ ਇਹਦੇ ਦਿਲ ਦੇ ਵਿੱਚ ਕੋਈ ਇਹੋ ਜਿਹੇ ਵਿਚਾਰ ਕਿਉਂ ਆਉਂਦੇ ਆ। ਬੜਾ ਇਹਨੂੰ ਸਮਝਾਇਆ ਵੀ ਮੇਰਾ ਤੂੰ ਪੁੱਤਰਾਂ ਵਰਗਾ ਆ, ਮੈਨੂੰ ਨਾ ਪਰੇਸ਼ਾਨ ਕਰ। ਤੇ ਪਤਾ ਨਹੀਂ ਕਿਉਂ ਅਜਿਹੀਆਂ ਕਾਰਵਾਈਆਂ ਇਹ ਕਰਨ ਡਿਆ ਆ ਬਈ ਏਦਾਂ ਤੈਨੂੰ ਚਾਹੀਦਾ ਨਹੀਂ ਹੈ। ਨੰਬਰਦਾਰ ਆ, ਠੀਕ ਆ, ਅਸੀਂ ਉਹਦਾ ਸਤਿਕਾਰ ਕਰਦੇ ਆ ਤੇ ਬੱਚਿਆਂ ਦੇ ਤੌਰ ਤੇ ਉੱਦਾਂ ਵੀ ਸਤਿਕਾਰ ਕਰਦੇ ਇਹਨਾਂ ਦਾ। ਪਰ ਪਤਾ ਨਹੀਂ ਕਿਉਂ ਜਦੋਂ ਤੋਂ ਮੈਂ ਸਰਪੰਚ ਬਣਿਆ ਦੁਬਾਰਾ ਡਬਲ ਦੂਸਰੀ ਟਰਮ ਦੇ ਵਿੱਚ, ਤੇ ਪਤਾ ਨਹੀਂ ਇਹ ਹੀ ਮੋਹਰੇ ਲਿਜਾਣ ਵਾਲਾ। ਤੇ ਉਸ ਤੋਂ ਬਾਅਦ ਪਤਾ ਨਹੀਂ ਕਿਉਂ ਇਹ ਮਤਲਬ ਇਹ ਕਾਰਵਾਈਆਂ ਕਰਨ ਲੱਗ ਗਿਆ। ਇੱਥੇ ਪਹਿਲੀ ਪੰਚਾਇਤ ਦੇ ਵਿੱਚ ਮੈਂ ਜਦੋਂ ਥੋੜ੍ਹੇ ਜਿਹੇ ਪੈਸੇ ਮਿਲੇ ਸੀਗੇ ਸਰਕਾਰ ਵੱਲੋਂ, ਤੇ ਉਹ ਲਾਏ ਸੀ। ਚਲੋ ਇਹ ਜਿਹੜੇ ਪੈਸੇ ਲਾਉਣੇ ਹੁੰਦੇ ਆ, ਸਾਰਿਆਂ ਨੂੰ ਪਤਾ ਹੈ ਵੀ ਲੋੜਵੰਦ ਜਿਹੜੇ ਪਰਿਵਾਰ ਆ ਪਹਿਲਾਂ ਉਹਨਾਂ ਦਾ ਦੇਖਣਾ ਚਾਹੀਦਾ। ਤੇ ਮੈਂ ਇੱਧਰ ਕਰਨ ਲੱਗ ਪਿਆ ਇਸ ਭਾਈਚਾਰੇ 'ਚ ਆਪਣੇ, ਜਾਣੀ ਇਹਨੇ ਬਾਹਰੋਂ ਕੋਈ ਹੋਰ ਪੈਸੇ ਮੰਗਾ ਲਏ, ਸਾਨੂੰ ਕੋਈ ਪਤਾ ਨਹੀਂ। ਉਹ ਕਾਗਜ਼ਾਂ ਦੇ ਉੱਤੇ ਮੇਰੀ ਵੀ ਮੋਹਰ ਲਵਾਈ ਆ, ਮੇਰੇ ਵੀ ਦਸਤਖਤ ਕਰਾਏ, ਸਾਨੂੰ ਇਹਦੇ ਬਾਰੇ ਨੌਲੇਜ ਨਹੀਂ ਸੀਗਾ ਇੰਨਾ। ਮੈਨੂੰ ਨੌਲੇਜ ਨਹੀਂ ਸੀਗਾ। ਚਲੋ ਬਾਹਰੋਂ ਵੀ ਪੈਸੇ ਆਏ ਹੋਗੇ ਕੋਈ, ਇਹਨਾਂ ਨੇ ਇਕੱਠੇ ਕਰਕੇ ਤੇ ਇਹ ਉਧਰੋਂ ਆਪਣੇ ਆਪ ਹੀ ਪੱਟ ਕੇ ਜਿਹੜੀਆਂ ਇਹ ਕਹਿੰਦੇ ਗਲੀਆਂ ਨਾਲੀਆਂ ਬਣਾਉਣ ਲੱਗ ਪਿਆ ਤੇ ਮਾੜੀ ਠੇਸ ਪਹੁੰਚਾਈ ਇਹਨੂੰ। ਮੈਂ ਕਿਹਾ ਚੱਲ ਹੁਣ ਮੇਰੇ ਪੁੱਤਰਾਂ ਵਰਗਾ, ਬਈ ਮੈਂ ਇਹ ਕਾਰਵਾਈ, ਮੈਂ ਪਿੰਡ ਦੇ ਵਿੱਚ ਮੇਰੀ ਇਹ ਸੋਚ ਆ ਵੀ ਮੈਂ ਕਿਸੇ ਨਾਲ ਲੜਾਂ ਨਾ।
ਸੋ ਹੁਣ ਸਰਪੰਚ ਸਾਹਿਬ, ਜਿਹੜਾ ਹੁਣ ਇਸ ਟਾਈਮ ਜਿਹੜਾ ਲੇਟੈਸਟ ਤੁਹਾਡੀ ਜਿਹੜੀ ਉਸਾਰੀ ਚੱਲ ਰਹੀ ਲੰਗਰ ਹਾਲ ਦੀ, ਸੋ ਇਹਦੇ ਬਾਰੇ ਦੱਸੋ ਕਿ ਜਿਹੜਾ ਪੰਚਾਇਤ ਵੱਲੋਂ ਪੰਚਾਇਤੀ ਜ਼ਮੀਨ ਸੀ, ਇਹ ਜਗ੍ਹਾ ਸੀ ਜਿਹੜੀ ਲੰਗਰ ਹਾਲ ਦੀ ਜਿਹੜੀ ਜਗ੍ਹਾ ਆ ਇਸ ਟਾਈਮ ਸਾਰੀ ਚੱਲ ਰਹੀ ਆ, ਸੋ ਇਹ ਸਹਿਮਤੀ ਨਾਲ ਕੀਤਾ ਗਿਆ ਪੰਚਾਇਤ ਦੀ ਸਹਿਮਤੀ?
ਹਾਂ, ਸਾਰੀ ਪੰਚਾਇਤ ਦੀ ਸਾਰੀ ਸਹਿਮਤੀ ਦੇ ਨਾਲ ਇਹ ਕੀਤਾ ਗਿਆ ਆ। ਮਾਨਯੋਗ ਜੋ ਅਦਾਲਤ ਵੱਲੋਂ ਜੋ ਉਹਨਾਂ ਨੇ ਦਿੱਤੇ ਵੀ ਇਹਦੇ ਵਿੱਚ ਉਦੋਂ ਜਦੋਂ ਮਤਾ ਪਾਇਆ, ਸਾਂਝੀ ਮਤਾ ਪਾਇਆ ਸੀਗਾ ਗੁਰਦੁਆਰੇ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਨੇ, ਉਹਦੇ ਉੱਤੇ ਸਾਰਿਆਂ ਦੇ ਉੱਤੇ ਵੀ ਦਸਤਖਤ ਸੀਗੇ, ਸਾਰੀ ਪੰਚਾਇਤ ਨੇ ਕੀਤੇ। ਉਹ ਤੋਂ ਬਾਅਦ ਅਦਾਲਤ ਦੇ ਵਿੱਚ ਜਦੋਂ ਸੀ ਉਦੋਂ ਮਤਾ ਨਹੀਂ ਪਹਿਲਾਂ ਪਾਇਆ ਸੀਗਾ। ਉਹ ਤੋਂ ਬਾਅਦ ਮਾਨਯੋਗ ਅਦਾਲਤ ਨੇ ਮਤਲਬ ਉਹਨਾਂ ਨੇ ਇਹ ਦਿੱਤਾ ਵੀ ਹੁਕਮ। ਹਾਂ, ਇਹਨਾਂ, ਹਾਂਜੀ, ਹਾਂਜੀ।
ਜਿਹੜਾ ਇੱਕ ਮਤਾ ਪਾਇਆ ਜਾਵੇ, ਉਹ ਪੰਚਾਇਤ ਦੇ ਮਤਲਬ ਅੰਡਰ ਹੈਗੀ ਇਹ ਜਗ੍ਹਾ।
ਹਾਂ ਜੀ, ਹਾਂ ਜੀ, ਹਾਂਜੀ, ਅਸੀਂ ਫਿਰ ਉਹ ਮਤਾ ਕਿ ਨਹੀਂ ਪਾਤਾ ਹੈ। ਤੇ ਉਹ ਹਾਂ, ਮਤਾ ਪੂਰੀ ਪੰਚਾਇਤ ਵੱਲੋਂ ਮਤਾ ਪਿਆ ਹੈ।
ਗੁਰੂ ਘਰ ਨੂੰ ਜਿਹੜੀ ਇਹ ਜਗ੍ਹਾ
ਹਾਂ ਜੀ, ਹਾਂਜੀ, ਇਹ ਨਹੀਂ ਕਿ ਦੇਖੋ ਇਹ ਜਿਹੜੀ ਜਗ੍ਹਾ ਆ ਕਿ ਨਹੀਂ, ਕਹਿਣ ਤੋਂ ਮਤਲਬ ਇੱਥੇ ਪਹਿਲਾਂ ਹੀ ਪੰਚਾਇਤ ਘਰ ਆ, ਹੈਂ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਅੰਬੇਡਕਰ ਸਾਹਿਬ ਜੀ, ਉਹਨਾਂ ਦਾ ਵੀ ਉੱਪਰ ਭਵਨ ਬਣਾਇਆ ਆ। ਫੇਰ ਸਾਡਾ ਇਹ ਇੱਥੇ ਗੁਰੂ ਘਰ ਆ ਕਾਫੀ ਦੇਰ ਤੋਂ, ਇਹ ਕਾਫੀ ਸਾਲਾਂ ਤੋਂ। ਇਹ ਪਤਾ ਨਹੀਂ ਕਿਉਂ ਨਹੀਂ, ਇਹਨਾਂ ਦੇ ਬਜ਼ੁਰਗ ਸੀਗੇ ਸਾਡੇ ਬੜੇ ਸਤਿਕਾਰਯੋਗ ਸਰਪੰਚ ਪਹਿਲੇ ਜਿਹੜੇ ਇੱਥੇ, ਕਾਫੀ ਦੇਰ ਦੀਆਂ ਗੱਲਾਂ ਇਹ। ਇਹ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਇਹ ਕੀਤੇ, ਇਹ ਉਹਨਾਂ ਦਾ ਮੇਰਾ ਖਿਆਲ ਆ ਇਹ ਪੋਤਾ ਲੱਗਦਾ।
ਮਤਲਬ ਤੁਹਾਡੀ ਗਈ ਆ ਜਗ੍ਹਾ, ਇਸ ਟਾਈਮ ਕੰਮ ਚੱਲਦਾ ਪਿਆ ਆ ਪਿੰਡ ਦੇ ਸਾਰਾ
ਹਾਂ ਜੀ, ਸਾਰਾ ਸਮਾਜ ਸੀ, ਮੈਂ ਬਾਹਰ ਰਲ ਮਿਲ ਕੇ ਸਾਰੇ ਕਰਦੇ ਆ, ਪਰ
ਮਿਲ ਕੇ ਸਾਰਾ ਕੰਮ ਕਿਸੇ ਨੂੰ ਕੋਈ ਇਸ ਟਾਈਮ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਹੈਗੀ ਕਿਸੇ ਤਰ੍ਹਾਂ ਦੀ ਕੋਈ?
ਨਹੀਂ, ਕੋਈ ਪ੍ਰੋਬਲਮ ਨਹੀਂ, ਬੜੀ ਸਹਿਯੋਗ ਦੇਣ ਡਏ, ਸਾਰਾ ਪਿੰਡ ਸਹਿਯੋਗ ਦੇਣ ਡਿਆ ਜੀ ਇਹਨਾਂ ਨੂੰ। ਇਸ ਮਤਲਬ ਇੱਕ ਇਹ ਦਾਇਰੇ ਨੂੰ ਵੀ ਇਹ ਜਿਹੜਾ ਲੰਗਰ ਹਾਲ ਆ ਬਣੇ, ਲੋੜਵੰਦ ਪਰਿਵਾਰ ਆ, ਕਹਿਣ ਤੋਂ ਮਤਲਬ ਮੈਂ ਗਰੀਬ ਨਹੀਂ ਕਹਿ ਸਕਦਾ, ਕਈ ਗੱਲਾਂ ਦੇਖਣ ਵਾਲੀਆਂ, ਪਰ ਲੋੜਵੰਦ ਆ ਸਾਰੇ ਪਰਿਵਾਰ। ਦੋ ਦੋ, ਤਿੰਨ ਤਿੰਨ, ਚਾਰ ਚਾਰ ਮਰਲੇ ਜਗ੍ਹਾ, ਉਹ ਵੀ ਘੱਟ ਆ। ਤੇ ਕਈ ਕਾਰੋਬਾਰ ਕਰਨੇ ਪੈਂਦੇ ਜਿਹੜੇ, ਉਹਦੇ ਵਿੱਚ ਬੜੀ ਪਰੇਸ਼ਾਨੀ ਆਉਂਦੀ ਆ, ਮਨ ਨੂੰ ਬੜਾ ਦੁੱਖ ਲੱਗਦਾ ਆ। ਤੇ ਆ ਹੁਣ ਦੇਖ ਕੇ ਮਨ ਬੜਾ ਖੁਸ਼ ਹੁੰਦਾ ਆ, ਮਨ ਵੀ ਭਰ ਜਾਂਦਾ ਆ ਦੇਖ ਕੇ। ਵਾਹਿਗੁਰੂ ਚੜ੍ਹਦੀਆਂ ਕਲਾ ਵਿੱਚ ਸਭ ਨੂੰ ਰੱਖੇ। ਇਹ ਜਿਹੜਾ ਸਾਡਾ ਕੰਮ ਆ ਨੇਪਰੇ ਚੜ੍ਹੇ ਜੇ।
ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਜੋ ਬੋਲੇ ਸੋ ਨਿਰਭੈ।
ਮਿਹਰਬਾਨੀ ਜੀ, ਹਾਂਜੀ।
ਸੋ ਸਾਥੀਓ, ਤੁਹਾਡੇ ਨਾਲ ਤਸਵੀਰਾਂ ਇਸ ਟਾਈਮ ਸਾਂਝੀਆਂ ਕਰਦੇ ਪਏ ਆ। ਨਿਊਜ਼ 22 ਟੀਵੀ ਚੈਨਲ ਤੋਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਇਸ ਟਾਈਮ ਲਾਈਵ ਚੱਲ ਰਿਹਾ ਆ ਪਿੰਡ ਰੰਧਾਵਾ ਮਸੰਦਾ, ਜਿੱਥੇ ਕਿ ਸ਼੍ਰੀ ਗੁਰੂ ਰਵਿਦਾਸ ਭਵਨ, ਸੋ ਜਿਹਦੇ ਨਾਲ ਲੰਗਰ ਹਾਲ ਦੀ ਜਿਹੜੀ ਉਸਾਰੀ ਚੱਲ ਰਹੀ ਆ। ਸੋ ਪਿੰਡ ਦੀ ਸਹਿਮਤੀ ਨਾਲ, ਸੋ ਪੰਚਾਇਤ ਦੀ ਸਹਿਮਤੀ ਨਾਲ ਜਿਹੜਾ ਇਹ ਮਤਾ ਪਾ ਕੇ ਜਿਹੜਾ ਪੰਚਾਇਤ ਵੱਲੋਂ ਜਿਹੜੀ ਇਹ ਗੁਰੂ ਘਰ ਨੂੰ ਜਿਹੜੀ ਜਗ੍ਹਾ ਜਿਹੜੀ ਡੋਨੇਸ਼ਨ ਜਿਹੜੀ ਕਹਿ ਸਕਦੇ ਵੀ ਦਾਨ ਜਿਹੜੀ ਕਰ ਦਿੱਤੀ ਗਈ ਆ। ਸੋ ਜਿਹੜਾ ਮਾਮਲਾ ਜਿਹੜਾ ਲਟਕਦਾ ਲਟਕਦਾ ਜਾਣੀ ਕਾਫੀ ਸਾਲਾਂ ਤੋਂ ਜਿਹੜਾ ਉਹਦਾ ਹੁਣ ਇਸ ਟਾਈਮ ਜਿਹੜਾ ਮਸਲਾ ਜਿਹੜਾ ਹੱਲ ਹੋਇਆ ਆ। ਸੋ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ। ਸੋ ਪਿੰਡ ਦੇ ਲੋਕ, ਰਵਿਦਾਸੀਆ ਸਮਾਜ ਦੇ ਲੋਕ, ਸਮੂਹ ਸਮਾਜ ਇਸ ਟਾਈਮ ਇਕੱਠਾ ਆ। ਸੋ ਗੁਰੂ ਘਰ ਦੇ ਮੂਹਰੇ ਜੋ ਲੰਗਰ ਹਾਲ ਦੀ ਉਸਾਰੀ ਚੱਲ ਰਹੀ ਆ, ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆਪਾਂ, ਇਸ ਟਾਈਮ ਸਾਂਝੀਆਂ ਕਰਦੇ ਪਏ। ਸੋ ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਨਗਰ ਨਿਵਾਸੀਆਂ ਦਾ, ਸਾਡੇ ਖਾਸ ਕਰਕੇ ਰਣਜੀਤ ਮਾਹੀ ਸਾਹਿਬ, ਮਾਹੀ ਪਰਿਵਾਰ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸੋ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਆ। ਪਿੰਡ ਦੇ ਜਿੰਨੇ ਮੋਹਤਬਰ ਸੱਜਣ ਇੱਥੇ ਪਹੁੰਚੇ ਨੇ, ਸੋ ਕੰਮ ਚੱਲ ਰਿਹਾ, ਸੋ ਸਹਿਮਤੀ ਨਾਲ ਇਹ ਸਾਰਾ ਕੰਮ ਚੱਲ ਰਿਹਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਸੋ ਬਣੇ ਰਹੋ ਨਿਊਜ਼ 22 ਟੀਵੀ ਚੈਨਲ ਦੇ ਨਾਲ। ਸੋ ਦੁਬਾਰਾ ਫਿਰ ਕੋਈ ਆਪਾਂ ਨਵੀਂ ਕੋਈ ਫਿਰ ਨਵੀਂ ਖਬਰ ਅਪਡੇਟ ਕੋਈ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।